ਮੇਰੀ ਗੱਲ ਸੁਣੋ ਜੀ, ਡਾਕਟਰ ਕੀ ਕਹਿੰਦੇ ਸੀਗੇ ਰਿਪੋਰਟਾਂ ਨੂੰ ਦੇਖ ਕੇ?
ਉਹੀ ਮੈਂ ਦੇਖੀ ਆ ਨਾ ਰਿਪੋਰਟਾਂ ਤਾਂ, ਡਾਕਟਰ ਨੇ ਕੀ ਕਹਿਣਾ ਆ, ਐਵੇਂ ਪੰਦਰਾਂ ਦਿਨਾਂ ਬਾਅਦ, ਮਹੀਨੇ ਬਾਅਦ ਆ ਅਲਟਰਾਸਾਊਂਡ ਕਰਾਤੀ, ਆ ਖੂਨ ਟੈਸਟ ਕਰਾਤਾ ਕਿ ਕਿੰਨੇ ਗ੍ਰਾਮ ਆ। ਦੱਸ ਤੇਰੇ ਪੰਦਰਾਂ ਦਿਨਾਂ 'ਚ ਖੂਨ ਘਟ ਜਾਂਦਾ? ਦੱਸ, ਉਹੀ ਖੂਨ ਆ, ਉਹੀ ਆ, ਖਾਮਖਾ ਪੈਸੇ ਲੱਗੀ ਜਾਂਦੇ। ਹੁਣ ਨਾ ਤੂੰ ਤਾਂ ਨਾ ਮੈਨੂੰ ਅੱਧਾ ਡਾਕਟਰ ਬਣਾਤਾ, ਮੈਨੂੰ ਤਾਂ ਉਹੀ ਰਿਪੋਰਟਾਂ ਦਾ ਪਤਾ ਲੱਗ ਜਾਂਦਾ ਵੀ ਕਿੱਥੇ ਕੀ ਲਿਖਿਆ, ਕਿੱਥੇ ਕੀ ਨਾ ਲਿਖਿਆ।
ਤੁਸੀਂ ਦ- ਸਮਝ ਲੈਂਦੇ ਹੋ ਜੀ? ਮੈਨੂੰ ਤਾਂ ਨਹੀਂ ਪਤਾ ਲੱਗਦਾ ਇਹਨਾਂ ਦਾ ਕੁਛ। ਆ ਜਿਹੜੀ ਅਲਟਰਾਸਾਊਂਡ ਜੀ ਕੀਤੀ ਸੀ, ਮੈਨੂੰ ਤਾਂ ਇਹਦਾ ਵੀ ਨਹੀਂ ਕੁਛ ਪਤਾ ਲੱਗਿਆ।
ਤੈਨੂੰ ਕਾਹਨੂੰ ਪਤਾ ਲੱਗੂਗਾ, ਜਿਹਦੀ ਜੇਬ 'ਚ ਪੈਸੇ ਲੱਗਦੇ ਉਹਨੂੰ ਸਾਰਾ ਪਤਾ ਲੱਗ ਜਾਂਦਾ।
ਐਂ ਕਾਹਤੋਂ ਬੋਲਦੇ ਆ ਜੀ, ਤੁਹਾਨੂੰ ਨਹੀਂ ਖੁਸ਼ੀ ਹੈਗੀ ਵੀ ਆਪਣੇ ਬੱਚਾ ਹੋ ਜੇ?
ਆ ਗਏ ਭਾਬੀ।
ਸਤਿ ਸ਼੍ਰੀ ਅਕਾਲ ਭੈਣੇ।
ਪਤਾ ਹੀ ਨਹੀਂ ਲੱਗਿਆ ਤੈਨੂੰ ਆ ਰਹੀ ਆ ਮੈਂ?
ਨਾ ਭੈਣੇ, ਮੈਨੂੰ ਨਹੀਂ ਪਤਾ ਲੱਗਿਆ, ਹਜੇ ਮੈਂ ਗਾਹਾਂ ਗਈ ਨਹੀਂ ਨਾ। ਹੋਰ ਕਿਵੇਂ, ਠੀਕ ਆ?
ਇੱਥੇ ਬਹਿ ਗਈ ਹੈ।
ਬਸ ਆਉਂਦੀ ਸੀਗੀ ਗਾਹਾਂ ਮਾੜੀਆਂ ਰਿਪੋਰਟਾਂ ਜਿਹੀਆਂ ਚੈੱਕ ਕਰਨ।
ਲੈ ਭਾਬੀ ਨੂੰ ਤਾਂ ਬੁਲਾ ਲਿਆ, ਭਰਾ ਦਿਸਿਆ ਨਹੀਂ ਹੈਗਾ।
ਓ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਪੁੱਛਣਾ ਮੈਂ ਤਾਂ ਨਾ ਮਾਂ ਨੇ ਆਹ ਮੈਨੂੰ ਅੱਗੇ ਕਿੰਨਾ ਖਪਾ ਰੱਖਿਆ ਗੱਲਾਂ ਦੱਸ ਦੱਸ ਕੇ। ਸੱਚੀ ਤੁਹਾਡੇ ਘਰ ਨੇ ਤਪਾ ਲਿਆ ਮੈਨੂੰ ਤਾਂ। ਮੈਂ ਤਾਂ ਰਾਤ ਦਿਨ ਤੁਹਾਡੀ ਚਿੰਤਾ ਲੱਗੀ ਰਹਿੰਦੀ ਹੈ, ਰੱਬਾ ਕਿੱਥੇ ਜਾਈਏ, ਕਿਹੜਾ ਇਹੋ ਜਿਹਾ ਖੂਹ ਖਾਤਾ ਭੁੱਲ ਗਏ ਜਿੱਥੇ ਜਾ ਕੇ ਸਾਰਾ ਟੱਬਰ ਹੀ ਛਾਲ ਮਾਰੇ।
ਉਹ ਹੋਰ ਕੀ ਕਰੀਏ ਭਾਈ, ਆਏ ਪੰਦਰਾਂ ਦਿਨਾਂ ਬਾਅਦ ਹਨਾ ਆ ਨਵੀਂ ਤਾਂ ਅਲਟਰਾਸਾਊਂਡ ਜੀ ਕਰਾ ਲੈਂਦੇ ਆ।
ਸੀਟੀ ਸਕੈਨ ਕਰਾਈ ਅੱਜ?
ਤੇ ਹੋਰ।
ਲੈ।
ਹਾਂ, ਅੱਜ ਕਹਿੰਦਾ ਵੀ ਉਹ ਦੇਖ ਲੈਂਦੇ ਆ ਰਸੌਲੀਆਂ ਰਸੂਲੀਆਂ ਨਾ ਹੋਣ, ਅੱਜ ਉਹਦੀ ਕਰਾਤੀ। ਪੁੱਛਣਾ ਹੁਣ ਰੁਪਈਆ ਉਹੀ ਗੱਲ ਆ, ਪਚਵੰਜਾ ਸੌ ਰੁਪਈਆ ਖੂਹ ਚ ਸੁੱਟ ਕੇ ਆਇਆ।
ਸਿੱਟਣਾ ਹੀ ਪੈਂਦਾ ਭਾਈ, ਡਾਕਟਰਾਂ ਨਾਲ ਜਵਾਬ ਦਿੱਤਾ ਜਾਵੇ। ਕਹਿੰਦੇ ਹੁੰਦੇ ਆ, ਸੂਟ ਸੱਪਾ ਲੈਣ ਗਈ ਤਾਂ ਜਨਾਨੀ ਲੜ ਕੇ ਘੱਟ ਕਰਾ ਲੈਂਦੀ ਹੈ, ਹੈਂ। ਨਾ ਉਹਨਾਂ ਮੂਹਰੇ ਲੜ ਸਕਦੇ ਆ ਕਿਉਂਕਿ ਉਹਨਾਂ ਨੇ ਤਾਂ ਘੁੱਗੀ ਜੀ ਮਾਰ ਦੇਣੀ ਆ, ਨਾਰਮਲ ਆ, ਇੱਥੇ ਕੋਈ ਨੁਕਸ ਆ, ਇੱਥੇ ਕੋਈ ਨਹੀਂ ਨੁਕਸ। ਖੂਨ ਖਾਣ ਦਾ ਇਹਦੇ ਵਿੱਚ ਕਾਹਦਾ ਘੱਟ ਹੋਣਾ, ਖੂਨ ਤਾਂ ਤੈਨੂੰ ਪਤਾ ਖਾਂਦੀ ਪੀਂਦੀ ਆ ਸੁੱਖ ਨਾਲ।
ਮੈਂ ਤਾਂ ਉਹੀ ਗੱਲ ਆ, ਕਦੇ ਆਹ ਸਾਹਮਣੇ ਬੈਠੀ ਹੈ, ਫਰੂਟ ਨਹੀਂ ਮੁੱਕਣ ਦਿੱਤੇ ਹੈਗੇ, ਅਨਾਰ, ਸੇਬ, ਇੱਕ ਉਹ ਦੱਸਤਾ ਸੀਗਾ ਅੰਜੀਰ ਜਾ ਭਿਉਂ ਕੇ ਖਾਣਾ, ਕਹਿੰਦੇ ਉਹਦੇ ਨਾਲ ਖੂਨ ਪੂਰਾ ਹੋ ਜਾਂਦਾ।
ਕੱਲਾ ਖੂਨ ਵਧਾ ਕੇ ਕੀ ਕਰੋਗੇ, ਜਿਹੜਾ ਨੁਕਸ ਆ ਢਿੱਡੋਂ ਹੈ ਉਹ ਤਾਂ ਕਹਿੰਦੇ ਹੁੰਦੇ ਆ ਕੱਲੀ ਦਾਈ ਜਾਣਦੀ ਆ।
ਉਹੀ ਤਾਂ ਗੱਲ ਆ, ਫਿਰ ਆਏ ਆ ਵੀ ਕੋਈ ਫਾਇਦਾ ਹੁੰਦਾ ਹੋਵੇ ਫੇਰ ਵੀ ਪੈਸੇ ਲਾਈਦਾ ਉਹ ਆ। ਇੱਕ ਤਾਂ ਬਾਪੂ ਨਹੀਂ ਮੰਨਦਾ ਹੈਗਾ, ਉਹ ਕਹਿੰਦਾ ਜਦੋਂ ਪੈਸਾ ਮੈਂ ਲਾਉਣਾ, ਕਹਿੰਦਾ ਤੁਹਾਨੂੰ ਕੀ ਹੋਇਆ, ਕਹਿੰਦਾ ਤੂੰ ਦਵਾਈ ਦਵਾ।
ਬਾਪ ਬਾਪੂ ਨੂੰ ਤਾਂ ਮੈਂ ਵੀ ਕਿਹਾ ਸੀ ਵੀਰੇ ਅੱਜ, ਮੈਂ ਆਖਿਆ ਬਾਪੂ ਕਾਹਨੂੰ ਵਿਚਾਰੀ ਨੂੰ ਦਵਾਈਆਂ ਖਵਾਈ ਜਾਂਦੇ ਹੋ, ਇਹਦੀ ਸਿਹਤ ਕਮਜ਼ੋਰ ਹੋ ਜੂਗੀ, ਕੰਮ ਕਰਨ ਜੋਗੀ ਵੀ ਨਹੀਂ ਰਹਿਣੀ, ਬੁੱਢੇ ਉਮਰੇ ਹੁਣ ਆਏ ਤੁਰੀ ਫਿਰਦੀ ਤੁਹਾਨੂੰ ਸਾਂਭ ਤਾਂ ਲਊ। ਕਹਿੰਦਾ ਕਿ ਮੇਰੇ ਨਾਲ ਜਾਇਦਾਦ ਤਾਂ ਮੈਂ ਬੇਦਖਲੇ ਕਰ ਦੂੰ। ਬਾਪੂ ਦਾ ਪੁੱਠਾ ਚੱਲ ਪੈਂਦਾ।
ਬਾਪੂ ਕੋਲ ਤਾਂ ਇੱਕੋ ਗੱਲ ਆ, ਜੇ ਮੈਂ ਗੱਲ ਕਰਦਾ ਮੈਨੂੰ ਇਹੀ ਗੱਲ ਕਹਿ ਦਿੰਦਾ, ਮਾਂ ਗੱਲ ਕਰਦੀ ਐ ਮਾਂ ਨੂੰ ਇਹੀ ਕਹਿ ਦਿੰਦਾ। ਹੁਣ ਮੈਂ ਦੇਖ, ਤੂੰ ਦੇ ਇਹਨੂੰ ਸਮਝਾ ਭੈਣੇ, ਦਵਾਈ ਖਾਈ ਜਾਂਦੀ ਐ, ਸਰੀਰ ਖੋਖਲਾ ਹੋ ਜਾਊਗਾ, ਕੱਲ ਨੂੰ ਕਾਸੇ ਜੋਗੀ ਨਹੀਂ ਰਹਿਣੀ ਹੈਗੀ ਇਹ।
ਭਾਬੀ ਬਾਪੂ ਨੂੰ ਤੂੰ ਕਹਿ ਦਿਆ ਕਰਨਾ, ਬਾਪੂ ਜੀ ਮੈਂ ਨਹੀਂ ਜਾਂਦੀ ਦਵਾਈ ਲੈਣ, ਵੀ ਬੰਟੂ ਤਾਂ ਮੈਨੂੰ ਕਹਿੰਦਾ ਸੀ ਵੀ ਚੱਲ ਵੜਦੇ ਆ। ਤੂੰ ਵੀ ਮਾੜਾ ਮੋਟਾ ਆਪ ਸੋਚ ਲੈ, ਖਾਈ ਜਾ ਦਵਾਈਆਂ, ਦੇਖ ਲੈ ਕਮਜ਼ੋਰੀ ਹੋ ਜਾਏਗੀ।
ਕੋਈ ਗੱਲ ਨਹੀਂ ਭੈਣੇ, ਜੇ ਮੇਰੇ 'ਚ ਕਮਜ਼ੋਰੀ ਪੈ ਜੂ ਨਾ, ਮੈਨੂੰ ਉਹ ਗੱਲ ਦਾ ਕੋਈ ਦੁੱਖ ਨਹੀਂ ਹੈਗਾ। ਬਸ ਮੈਂ ਕਹਿੰਦੇ ਹੁੰਦੇ ਆ, ਔਰਤ ਜਦੋਂ ਵਿਆਹੀ ਜਾਂਦੀ ਹੈ ਨਾ, ਉਹਦਾ ਇੱਕੋ ਹੀ ਸੁਪਨਾ ਹੁੰਦਾ ਵੀ ਮਾਂ ਬਣਨਾ ਹਨਾ। ਤੇ ਜਦੋਂ ਮੈਂ ਮਾਂ ਬਣ ਗਈ ਤਾਂ ਕਰਕੇ ਮੈਨੂੰ ਕੋਈ ਦੁੱਖ ਨਹੀਂ, ਮੈਨੂੰ ਜਿਹੜੇ ਰੋਗ ਲੱਗਣੇ ਲੱਗ ਜਾਣ, ਬਸ ਪ੍ਰਮਾਤਮਾ ਨਾ ਮੈਨੂੰ ਇੱਕ ਬੱਚਾ ਦੇ ਦੇ, ਬਸ ਮੇਰਾ ਵੀ ਉਹ ਚਾਅ ਜਿਹਾ ਪੂਰਾ ਹੋ ਜਾਊਗਾ।
ਚੱਲ ਮੇਰੀ ਗੱਲ ਸੁਣ, ਕੋਈ ਨਾ ਉਹ ਤਾਂ ਗੱਲਾਂ ਤੁਹਾਡੀਆਂ ਚੱਲੀ ਜਾਣਗੀਆਂ।
ਹਾਂ।
ਮੈਨੂੰ ਇੱਕ ਤਾਂ ਮਾੜਾ ਜਿਹਾ ਕੰਮ ਆ, ਮੈਂ ਪਿੰਡ 'ਚ ਜਾ ਕੇ ਆਉਣਾ। ਤੇ ਬਾਕੀ ਤੂੰ ਕਦੋਂ ਕਦੀ ਆਈ, ਚਾਹ ਪਾਣੀ ਪੀ ਲਿਆ ਕਿ ਬਣਾਵੇ ਇਹ?
ਹਾਂ ਹਾਂ ਲੈ ਤੁਸੀਂ ਲੇਟ ਹੋ ਗਏ, ਮਾਂ ਕਹਿੰਦੀ ਮੈਂ ਤਾਂ ਦੁਪਹਿਰੇ ਦੀ ਆਈ ਆ, ਤੁਸੀਂ ਤਿੰਨ ਵਜੇ ਤੇ ਉੱਥੇ।
ਅੱਛਾ ਅੱਛਾ, ਚੱਲ ਕੋਈ ਨਾ, ਤੁਸੀਂ ਕਰੋ ਨਨਾਣ ਭਰਜਾਈ ਗੱਲਾਂ, ਮੈਂ ਮਾੜਾ ਜਿਹਾ ਪਿੰਡ 'ਚ ਹੋ ਆਵਾਂ। ਚੰਗਾ।
ਕੋਈ ਨਾ ਜਾਇਆ, ਕੰਮ ਤਾਂ ਕਰਨੇ ਆ ਭਾਈ, ਕਹਿੰਦੇ ਹੁੰਦੇ ਹੱਥ ਤੇ ਹੱਥ ਧਰ ਕੇ ਫੇਰ ਕਿਹੜਾ ਕੋਈ ਨਿੱਕਾ ਨਿਆਣਾ ਆ ਜਾਊ।
ਠੀਕ ਜੇ ਹੋ ਕੇ ਬਹਿ ਜਾਓ ਭੈਣੇ।
ਭਾਬੀ ਮੇਰੀ ਗੱਲ ਸੁਣ ਹਨਾ, ਵੀ ਇਹ ਸਕੈਨਾਂ ਕਰਾਉਣ ਨੂੰ ਕੀ, ਅਲਟਰਾਸਾਊਂਡ ਕਰਾਉਣ ਨੂੰ ਕੀ, ਇੰਨੇ ਕਸ ਨੂੰ ਕੀ ਸੀਗਾ?
ਹਾਂਜੀ।
ਤੈਨੂੰ ਵੀ ਪਤਾ ਵੀ ਤੈਨੂੰ ਕਿਹੜੇ ਤੀਜੇ ਚੌਥੇ ਮਹੀਨੇ ਲੱਗ ਗਿਆ ਵੀ ਅਲਟਰਾਸਾਊਂਡ ਕਰਾਉਣੀ ਜ਼ਰੂਰੀ ਸੀ।
ਨਹੀਂ ਭੈਣੇ, ਗੱਲ ਪਤਾ ਕੀ ਆ, ਤੀਜਾ ਚੌਥਾ ਮਹੀਨਾ ਤਾਂ ਨਹੀਂ ਲੱਗਿਆ। ਉਹ ਡਾਕਟਰ ਕਹਿੰਦੇ ਨਾ ਟਿਊਬਾਂ ਕੁਛ ਕੁ ਬੰਦ ਹੋ ਜਾਂਦੀਆਂ, ਪਾਈਪਾਂ। ਆਪਾਂ ਨੂੰ ਨਹੀਂ ਇਹ ਚੀਜ਼ਾਂ ਦਾ ਪਤਾ ਹੈਗਾ, ਹੁਣ ਡਾਕਟਰਾਂ ਨੂੰ ਤਾਂ ਪਤਾ, ਫੇਰ ਹੀ ਉਹ ਡਾਕਟਰ ਪ- ਬਣਿਆ ਹਨਾ ਪੜ੍ਹ ਲਿਖ ਕੇ। ਤਾਂ ਕਰਕੇ ਜਿਵੇਂ ਉਹ ਕਹੀ ਜਾਂਦੇ ਅਸੀਂ ਤਾਂ ਉਵੇਂ ਕਰੀ ਜਾਂਦੇ ਆ। ਸਾਨੂੰ ਆਇਆ ਚੱਲ ਇੱਕ ਜਵਾਕ ਹੋ ਜੇ, ਨਿੱਕਾ ਨਿਆਣਾ ਹੋ ਜੇ, ਉਹਦੇ ਨਾਲ ਖੇਡ ਲੱਗੇ ਰਿਹਾ ਕਰਾਂਗੇ, ਹੋਰ ਕੀ ਹੈ।
ਇਹ ਤਾਂ ਸਾਰੇ ਟੱਬਰ ਨੂੰ ਆ ਵੀ ਕੋਈ ਜਵਾਕ ਹੋ ਜੇ। ਮੇਰੀ ਗੱਲ ਸੁਣ, ਟਿਊਬਾਂ ਬੰਦ ਹੋ ਗਈਆਂ, ਇਹ ਤਾਂ ਕਹਿਣ ਦੀਆਂ ਗੱਲਾਂ, ਅੱਗੇ ਵੀ ਕੋਈ ਇਲਾਜ ਹੁੰਦੇ ਸੀਗੇ, ਦੇਸੀ ਨੁਕਤੇ ਬਥੇਰੇ ਆ। ਤੂੰ ਤਾਂ ਭਾਈ ਮਹਿੰਗੀਆਂ ਦਵਾਈਆਂ, ਅੰਗਰੇਜ਼ੀ ਦਵਾਈਆਂ, ਨਾਲੇ ਕਦੇ ਵੀ ਕੋਈ ਡਾਕਟਰ ਐਂ ਕਹਿੰਦਾ ਹੁੰਦਾ ਵੀ ਸੋਨੂੰ ਦਵਾਈ ਦੀ ਖੁਰਾਕ ਦੀ ਨਹੀਂ ਲੋੜ, ਭਾਵੇਂ ਦੀ ਮੈਨੂੰ ਚੰਗੀ ਭਲੀ ਨੂੰ ਹੁਣ ਲੈ ਜਾ, ਫੇਰ ਵੀ ਡਾਕਟਰ ਮੇਰੀ ਐਡੀ ਲਿਸਟ ਬਣਾ ਦੂਗਾ, ਆਹ ਦਵਾਈਆਂ ਖਾ ਲਾ, ਤਾਕਤ ਘੱਟ ਆ, ਘੱਟ ਆ, ਘੱਟ ਆ।
ਉਹ ਤਾਂ
ਆਪਦਾ ਸਰੀਰ ਦਾ ਭਈ ਆਪ ਨੂੰ ਵੀ ਪਤਾ ਹੋਣਾ ਚਾਹੀਦਾ।
ਉਹ ਤਾਂ ਠੀਕ ਹੈ ਭੈਣੇ, ਚੱਲ ਕਰ ਹੁਣ ਮੈਨੂੰ ਤਾਂ ਪਤਾ ਹੀ ਹੈ ਨਾ ਵੀ ਮੇਰੇ 'ਚ ਨੁਕਸ ਹੈਗਾ ਗਾ। ਉਹ ਤਾਂ ਨੁਕਸ ਹੁੰਦੇ ਦੀ ਦਵਾਈ ਦਿੰਦੇ ਆ, ਮੇਰੇ 'ਚ ਕਿਹੜਾ ਐਂ ਵੀ ਹੈ ਨੀ ਗਾ ਨੁਕਸ ਹੁਣ।
ਓਹੋ, ਤੂੰ ਤਾਂ ਐਂ ਕਹਿ ਦਿੰਦੀ ਆ, ਹਾਂ ਮੇਰੇ ਚ ਨੁਕਸ ਆ, ਫਿਰ ਜੇ ਤੈਨੂੰ ਪਤਾ ਵੀ ਹਾਂ ਭਈ ਮੇਰੀਆਂ ਟਿਊਬਾਂ ਬੰਦ ਆ ਤੇ ਮੈਨੂੰ ਤਾਂ ਨੁਕਸ ਆ, ਬਸ ਬੱਚਾ ਨਹੀਂ ਹੋ ਸਕਦਾ, ਤੂੰ ਸਾਡੇ ਟੱਬਰ ਨੂੰ ਇਹ ਖੁਸ਼ੀ ਨਹੀਂ ਦੇ ਸਕਦੀ ਬੱਚੇ ਦੀ, ਫਿਰ ਦਵਾਈਆਂ ਖਾਣੀਆਂ ਬੰਦ ਕਰ ਦੇ। ਹੁਣ ਬਾਪੂ ਨੂੰ ਜੇ ਅਸੀਂ ਸਮਝਾਵਾਂਗੇ ਫਿਰ ਬਾਪੂ ਸਾਡੇ ਗਲ ਪੈਣ ਲੱਗ ਜਾਂਦਾ ਹੁੰਦਾ। ਅਸੀਂ ਐਂ ਕਹਿੰਦੇ ਆ ਵੀ ਸਾਰੇ ਪਿੰਡ ਨੂੰ ਪਤਾ ਵੀ ਸਾਡਾ ਬਾਪੂ ਕਿੰਨਾ ਚੰਗਾ, ਸਾਰੇ ਰਿਸ਼ਤੇਦਾਰਾਂ ਨੂੰ ਪਤਾ ਵੀ ਹਾਂ ਭਈ ਬਗਾਨੀ ਧੀ ਨੂੰ ਧੀ ਤੇ ਆਪਦੀ ਧੀ ਨੂੰ ਬਗਾਨੇ ਘਰ ਦੀ ਧੀ ਸਮਝਦਾ, ਪਰ ਇਹ ਉਹਨੂੰ ਕੌਣ ਸਮਝਾਵੇ ਵੀ ਬਾਪੂ ਵੀ ਸਾਨੂੰ ਇਸ ਗੱਲੋਂ ਐਂ ਲੱਗਦਾ ਵੀ ਕਿਉਂ ਖੁੰਗਲ ਹੋਈ ਆ ਨਾ ਪੈਸੇ ਧੇਲੇ ਖਰਚ ਕਰ ਕਰ।
ਮੇਰੀ ਗੱਲ ਸੁਣ ਭੈਣੇ, ਬਾਪੂ ਜੀ ਨਾ ਬਾਹਲਾ ਜ਼ਿਆਦਾ ਵੱਡਾ ਸੁਪਨਾ ਸਜਾਈ ਬੈਠੇ ਆ। ਮੈਨੂੰ ਦੱਸਦੇ ਸੀਗੇ ਉਹ ਉਹ ਕਹਿੰਦੇ ਪੁੱਤ ਮੈਨੂੰ ਆਇਆ ਬਸ ਮੇਰਾ ਇੱਕ ਪੋਤਾ ਹੋ ਜੇ, ਮੈਂ ਤਾਂ ਚਾਹੇ ਉਹਦੀ ਅੱਖਾਂ ਮੀਚ ਜਾਂ। ਉਹ ਤਾਂ ਇਹੋ ਜਿਹੀਆਂ ਗੱਲਾਂ ਸੋਚੀ ਬੈਠੇ ਆ। ਤੇ ਤੁਸੀਂ ਕਹਿੰਦੇ ਬਾਪੂ ਕੁੰਗਲ ਹੋਈ ਜਾਂਦਾ। ਉਹ ਕਹਿੰਦੇ ਮੈਨੂੰ ਪੈਸੇ ਧੇਲੇ ਤਾਂ ਪੁੱਤ ਕੋਈ ਕਮੀ ਪ੍ਰਮਾਤਮਾ ਨੇ ਦਿੱਤੀ ਨਹੀਂ ਹੈਗੀ, ਜਿੰਨਾ ਪੈਸਾ ਲੱਗਿਆ ਮੈਂ ਓਨਾ ਤੇਰੇ ਤੇ ਪਾਣੀ ਵਾਂਗੂ ਵਹਾ ਦੂੰਗਾ, ਪਰ ਮੈਂ ਆਪਦਾ ਪੋਤਾ ਪੋਤੀ ਦਾ ਮੂੰਹ ਤਾਂ ਦੇਖ ਕੇ ਹੀ ਜਾਊਂਗਾ ਦੁਨੀਆ ਤੋਂ।
ਮੇਰੀ ਗੱਲ ਸੁਣ, ਬਾਪੂ ਦਾ ਸ਼ੌਂਕ ਪੂਰਾ ਕਰਨਾ, ਤੈਨੂੰ ਵੀ ਸ਼ੌਂਕ ਆ ਵੀ ਹਾਂ ਘਰੇ ਕੋਈ ਨਿੱਕਾ ਨਿਆਣਾ ਹੋ ਜੇ, ਤਾਂ ਇੱਕ ਰਾਏ ਦੇਵਾਂ ਤੈਨੂੰ?
ਹਾਂ ਭੈਣੇ।
ਤੇਰੀ ਮਾਸੀ ਦੀ ਕੁੜੀ ਕੁਮਾਰੀ ਬੈਠੀ ਹੈ ਨਾ, ਬੰਟੂ ਨਾਲ ਵਿਆਹ ਕਰ ਦੇ, ਆਪੇ ਨਿੱਕਾ ਨਿਆਣਾ ਹੋ ਜੂ, ਨਾਲੇ ਤੇਰੀ ਭੈਣ ਦੀ ਭੈਣ ਆ, ਦੋਨੇ ਭੈਣਾਂ ਦੁੱਖ ਸੁੱਖ ਕੱਟ ਲਿਓ ਇਕੱਠੀਆਂ, ਨਾਲੇ ਭਈ ਅਸੀਂ ਤੈਨੂੰ ਨੀ ਘਰੋਂ ਠੋਕਰ ਮਾਰਦੇ, ਸਾਰੀ ਉਮਰ ਰੱਖਾਂਗੇ ਅਸੀਂ ਤੈਨੂੰ ਵੀ ਘਰੇ।
ਉਹ ਤਾਂ ਗੱਲ ਠੀਕ ਹੈ ਭੈਣੇ ਤੇਰੀ, ਪਰ ਤੈਨੂੰ ਵੀ ਪਤਾ ਹੁਣ ਜਦੋਂ ਮੈਂ ਬੰਟੂ ਦੇ ਘਰ ਵਾਲੀ ਆ, ਮੈਂ ਹੋਰ ਕਿਸੇ ਨੂੰ, ਚਾਹੇ ਮੇਰੀ ਭੈਣ ਹੀ ਆ, ਮਾਸੀ ਦੀ ਕੁੜੀ ਆ, ਫਿਰ ਵੀ ਮੈਂ ਕਿਵੇਂ ਬੰਟੂ ਦੇ ਘਰ ਵਾਲੀ ਬਣਾ ਦੂੰਗੀ ਉਹਨੂੰ? ਸਾਲੀ ਤਾਂ ਸਾਲੀ ਰਹਿੰਦੀ ਆ ਨਾ।
ਭਾਬੀ ਜੇ ਤੇਰਾ ਘਰ ਮੈਂ ਬਸਾਉਣਾ ਚਾਹੁੰਦੀ ਆ, ਤੂੰ ਉਵੇਂ ਵੀ ਨੀ ਮਾਣ ਹੈਗੀ, ਫਿਰ ਸਾਨੂੰ ਵੀ ਨੀ ਦੁੱਖ ਸੁੱਖ ਤੂੰ ਸਾਡਾ ਦੇਖ ਸਕਦੀ। ਮੇਰੀ ਗੱਲ ਸੁਣ, ਨਾ ਜਾਣੇ ਬੰਟੂ ਆਪਦੇ ਆਪ ਕਿਸੇ ਨੂੰ ਵਿਆਹ ਕੇ ਲਿਆਵੇ ਵੀ ਹਾਂ ਭਈ ਬਾਹਰੋਂ ਬਾਹਰ, ਨਾਲੇ ਅਗਲੀ ਨੇ ਤੇਰੇ ਨਾਲ ਨੀ ਵਰਤਣਾ, ਉਹ ਤਾਂ ਫਿਰ ਵੀ ਤੇਰੀ ਰਿਸ਼ਤੇਦਾਰ ਨੀ ਹੋ, ਬਗਾਨੀ ਤਾਂ ਬਗਾਨੀ ਹੋ, ਤੇਰੀ ਕਦੇ ਕੁਛ ਨੀ ਲੱਗਣੀ, ਕਿਉਂਕਿ ਬ- ਬੰਦੇ ਤਾਂ ਬੰਦੇ ਹੀ ਹੁੰਦੇ ਆ ਬਈ।
ਦੇਖ ਭੈਣੇ, ਤੂੰ ਇੰਨਾ ਲੰਮਾ ਕਿਉਂ ਸੋਚੀ ਜਾਂਦੀ ਆ? ਕਿਧਰੇ ਨੀ ਬੰਟੂ ਵਿਆਹ ਕਰਾਉਂਦਾ ਹੈਗਾ ਹੋਰ ਕਿਸੇ ਨਾਲ, ਕੋਈ ਨੀ ਸਾਡੇ ਆਪਦਾ ਹੀ ਬੱਚਾ ਹੋ ਜਾਊਗਾ ਇੱਕ ਦਿਨ।
ਚੱਲ ਕੋਈ ਗੱਲ ਨੀ, ਡੀਕਦੇ ਆ, ਉਹ ਵੀ ਸਾਲ ਦੋ ਸਾਲ ਆ ਜਾਊਗਾ। ਹੂੰ, ਮੈਂ ਤਾਂ ਮਾਂ ਕੋਲੇ ਜਾਂਦੀ ਆ।
ਚੱਲ ਕੋਈ ਨੀ ਭੈਣੇ, ਉੱਧਰ ਪੈ ਜਾਓ, ਮੈਂ ਨਾ ਚਾਹ ਬਣਾ ਕੇ ਲਿਆਉਣੀ ਆ, ਨਾਲੇ ਤਾਂ ਇਹ ਪੀ ਲੈਣਗੇ, ਪਰ ਇਹ ਤਾਂ ਸੱਚ ਬਾਹਰ ਨੂੰ ਗਏ। ਚੱਲ ਬਣਾ ਕੇ ਘੁੱਟ ਕੇ ਚਾਹ ਨਾ ਮਾਂ ਦੇ ਕਮਰੇ 'ਚ ਲੈ ਜਾਂਦੀ ਆ, ਇਹਨਾਂ ਨੂੰ ਦੇ ਆਉਣੀ ਆ, ਪੀ ਲੈਣਗੀਆਂ ਮਾਵਾਂ ਧੀਆਂ, ਨਾਲੇ ਮੈਂ ਪੀ ਲੂੰਗੀ ਘੁੱਟ ਕੇ ਚਾਹ।
ਕੁੜੀ ਨੂੰ ਕਿਹਾ ਤਾਂ ਹੈਗੀ ਸੀ ਵੀ ਇਹਦੇ ਬੁੱਝ ਦਿਮਾਗ ਦੇ ਪਾ ਦੀ ਕੋਈ ਦਿਮਾਗ 'ਚ ਗੱਲ, ਤੁਰੀ ਤਾਂ ਆਉਂਦੀ ਹੈ, ਕੀ ਪਤਾ ਕੋਈ ਇਹਨੂੰ ਸਮਝ ਹੀ ਆ ਜੇ। ਲੈ ਆਈ ਦਵਾਈ?
ਹਾਂ ਮਾਂ, ਦਵਾਈ ਤਾਂ ਲੈ ਆਏ ਤੇ ਡਾਕਟਰ ਕਹਿੰਦੇ ਨਾ ਤਿੰਨ ਮਹੀਨਿਆਂ ਦੀ ਲੈ ਜਾਓ, ਫਿਰ ਉਸ ਤੋਂ ਬਾਅਦ ਦੱਸਣਗੇ ਕੁਛ।
ਤੇ ਅੱਛਾ, ਨਾ ਡਾਕਟਰ ਨੇ ਤਾਂ ਪਹਿਲਾਂ ਵੀ ਦੋ ਤਿੰਨ ਮਹੀਨਿਆਂ ਦਾ ਕਿਹਾ ਸੀ ਵੀ ਭਾਈ ਦੋ ਤਿੰਨ ਮਹੀਨੇ ਦਵਾਈ ਖਾਣੀ ਪਊ, ਫਿਰ ਰੱਬ ਸੁਣ ਲੂਗਾ ਤੁਹਾਡੀ।
ਕਿਹਾ ਤਾਂ ਸੀਗਾ ਮੰਮੀ, ਗੱਲ ਕਰਾਇਆ ਹੋਣਾ, ਆਪਣਾ ਕਿਹੜਾ ਜ਼ੋਰ ਚੱਲਦਾ, ਜਿਵੇਂ ਡਾਕਟਰ ਦੱਸੀ ਜਾਂਦੇ ਆ ਅਸੀਂ ਤਾਂ ਉਵੇਂ ਕਰੀ ਜਾਂਦੇ ਆ।
ਮੈਂ ਤੈਨੂੰ ਕਹੀ ਜਾਂਦੀ ਹਾਂ ਨਾ ਵੀ ਦਵਾਈਆਂ ਖਾਣ ਦਾ ਕੋਈ ਫਾਇਦਾ ਨਹੀਂ, ਪੈਸੇ ਫੂਕਣੇ ਆ ਤੂੰ ਫੂਕੀ ਜਾਂਦੀ ਆ।
ਫਿਰ ਮੰਮੀ ਮੈਂ ਹੋਰ ਕੀ ਕਰਾਂ?
ਹੋਰ ਕੀ ਹੋਣਾ, ਜੇ ਤੇਰੇ ਜਵਾਕ ਤਾਂ ਹੁੰਦਾ ਨਹੀਂ। ਜਿਹੜੀ ਗੱਲ ਤੈਨੂੰ ਅਸੀਂ ਕਹਿੰਦੇ ਬਸ ਉਹ ਮੰਨ ਲੈ ਤੂੰ।
ਤੁਸੀਂ ਤਾਂ ਫਿਰ ਮੰਮੀ ਜੀ ਐਂ ਕਹਿ ਦਿੰਦੇ ਹੋ ਵੀ ਪੈਸਾ ਬਾਹਲਾ ਖਰਚ ਹੁੰਦਾ, ਦਵਾਈ ਨਾ ਲਿਆ, ਤੇ ਫਿਰ ਮੈਨੂੰ ਆਇਆ ਚੱਲ ਇੱਕ ਜਵਾਕ ਹੋ ਜੇ।
ਪੈਸੇ ਦੀ ਵੀ ਕਹਿੰਦੇ ਆ, ਪੈਸਾ ਖਰਚ ਹੁੰਦਾ। ਤੇ ਇੱਕ ਗੱਲ ਤੈਨੂੰ ਗਗਨ ਨੇ ਨਹੀਂ ਕਹੀ?
ਗਗਨ ਨੇ ਤਾਂ ਮੰਮੀ ਕਹੀ ਆ ਗੱਲ ਕਰੋ, ਉਹ ਫਿਰ ਮੈਂ ਕਿਵੇਂ ਮੰਨ ਸਕਦੀ ਹਾਂ?
ਲੈ ਇਹ ਕੋਈ ਵੱਡੀ ਗੱਲ ਹੈ? ਆ ਬੀਸੀਆਂ ਥਾਂ ਹੋਈ ਹੈ ਭਾਈ, ਜਦੋਂ ਜਵਾਕ ਨਹੀਂ ਹੁੰਦਾ ਅਗਲੀ ਕੋਈ ਆਪਦੇ ਹੱਥੀ ਆਪ ਰਿਸ਼ਤਾ ਲਿਆਉਂਦੀ ਹੈ, ਇਹ ਕਿੱਡੀ ਕੁ ਵੱਡੀ ਗੱਲ ਹੈ?
ਮੰਮੀ ਜੀ ਤੁਹਾਨੂੰ ਲੱਗਦਾ ਵੀ ਇਹ ਕਿੱਡੀ ਕੁ ਵੱਡੀ ਗੱਲ ਆ, ਮੇਰੇ ਦਿਲ ਨੂੰ ਵੀ ਪੁੱਛ ਕੇ ਦੇਖੋ, ਐ ਮੈਂ ਕਿਵੇਂ ਭਾਵੇਂ ਬਰਦਾਸ਼ਤ ਕਰ ਲੂੰਗੀ? ਆਖਰ ਨੂੰ ਬੰਟੂ ਮੇਰੇ ਘਰ ਵਾਲਾ, ਕੋਈ ਵੀ ਔਰਤ ਆ ਕਿਵੇਂ ਜਰ ਲੂਗੀ ਐਂ ਵੀ ਮੇਰੇ ਥਾਂ ਤੇ ਹੋਰ ਔਰਤ ਹੋਵੇ ਉਹਦੇ ਨਾਲ।
ਨਾ ਤੂੰ ਐਡੀ ਵੱਡੀ ਗੱਲ ਕਹਿਤੀ ਆ ਕਿ ਮੇਰੇ ਦਿਲ ਨੂੰ ਵੀ ਪੁੱਛ ਕੇ ਦੇਖੋ। ਮੇਰੇ ਦਿਲ ਨੂੰ ਵੀ ਪੁੱਛ ਕੇ ਦੇਖ, ਜੇ ਬੰਟੂ ਤੇਰੇ ਘਰ ਵਾਲਾ ਤਾਂ ਮੇਰਾ ਪੁੱਤ ਹੈ। ਜਦੋਂ ਮੇਰੇ ਪੁੱਤ ਦੀ ਅੱਗੇ ਨਿਉ ਜਾੜੀ ਨਹੀਂ ਵੱਧਦੀ, ਕੋਈ ਵਾਰਸੀ ਨਹੀਂ ਦਿੰਦੀ, ਫਿਰ ਭਾਈ ਤੇਥੋਂ ਬਾਂਝ ਤੋਂ ਰੱਖ ਕੇ ਕੀ ਕਰਾਉਣਾ ਸੀ?
ਫਿਰ ਮੰਮੀ ਜੀ ਹੋਰ ਮੈਂ ਕਰਾਂ ਵੀ ਤਾਂ ਕੀ ਕਰਾਂ ਫਿਰ? ਮੈਂ ਤਾਂ ਆਪਦੀ ਹਨਾ ਬਾਹ ਸਾਰੀ ਲਾਈ ਜਾਂਦੀ ਹਾਂ, ਦਵਾਈਆਂ ਬੂਟੀਆਂ ਲਈ ਜਾਂਦੇ ਆ, ਜਦੋਂ ਹੋ ਨਹੀਂ ਰਿਹਾ ਬੱਚਾ ਫਿਰ ਇਹ 'ਚ ਮੇਰਾ ਕੀ ਕਸੂਰ ਆ?
ਬਸ ਕਰਨਾ ਕੀ ਹੈ, ਤੂੰ ਤੇਰੀ ਮਾਸੀ ਦੀ ਕੁੜੀ ਦਾ ਰਿਸ਼ਤਾ ਲਿਆ, ਦੋਵੇਂ ਭੈਣਾਂ ਭਾਈ ਰਲ ਕੇ ਰਹੀ ਜਾਇਓ।
ਇਹ ਨਹੀਂ ਮੰਮੀ ਜੀ ਮੇਰੇ ਤੋਂ ਹੋਣਾ ਫਿਰ।
ਲੈ ਅਕੇ ਇਹ ਨਹੀਂ ਹੋਣਾ, ਜੇ ਭਾਈ ਇਹ ਨਹੀਂ ਹੋਣਾ ਫਿਰ ਹੋਰ ਤਾਂ ਕੋਈ ਵਾਹ ਨਹੀਂ ਸਾਡੀ, ਫਿਰ ਤਲਾਕ ਦੇ ਦਨੇ ਆ ਭਾਈ ਤੈਨੂੰ।
ਮੰਮੀ ਜੀ ਦੇਖਿਓ, ਐਡੀ ਵੱਡੀ ਗੱਲ ਕਾਹਤੋਂ ਕਹਿੰਦੇ ਹੋ, ਤਲਾਕ ਦੇ ਦਿੰਦੇ ਹੋ? ਫਿਰ ਕੀ ਹੋ ਗਿਆ ਜੇ ਮੇਰੇ ਬੱਚਾ ਨਹੀਂ ਹੋਇਆ? ਇਹਦਾ ਮਤਲਬ ਇਹ ਮੈਂ ਕੋਈ ਗੁਨਾਹ ਕਰਤਾ ਜੇ ਬੱਚਾ ਨਹੀਂ ਹੋਇਆ ਤੁਸੀਂ ਮੈਨੂੰ ਤਲਾਕ ਦੇ ਦੋਗੇ? ਆਖਰ ਨੂੰ ਮੈਨੂੰ ਵਿਆਹ ਕੇ ਲਿਆਏ ਹੋ ਹਜ਼ਾਰਾਂ ਬੰਦਿਆਂ 'ਚ, ਮੇਰਾ ਹੱਕ ਬਣਦਾ ਇਸ ਘਰੇ ਰਹਿਣ ਦਾ, ਤੇ ਮੈਂ ਨਹੀਂ ਤਲਾਕ ਤਲੂਕ ਦਿੰਦੀ ਹੈਗੀ, ਮੈਂ ਇੱਥੇ ਹੀ ਰਹੂੰਗੀ।
ਹੱਦ ਹੋਈ ਪਈ ਹੈ ਤੇਰੇ ਵਾਲੀ ਤਾਂ ਗੱਲ, ਅਕੇ ਮੈਂ ਨਹੀਂ ਤਲਾਕ ਦਿੰਦੀ, ਹਜ਼ਾਰਾਂ ਬੰਦਾ ਚ ਵਿਆਹ ਕੇ ਲਿਆਏ ਆ ਤੈਨੂੰ, ਮੈਨੂੰ ਵੀ ਪੋਤੇ ਪੋਤੀ ਦੀ ਲੋੜ ਆ ਫਿਰ।
ਮੰਮੀ ਜੀ ਤੁਸੀਂ ਕਹਿੰਦੇ ਹੋ ਨਾ ਵੀ ਤੁਹਾਨੂੰ ਪੋਤਾ ਪੋਤੀ ਦੀ ਲੋੜ ਆ, ਤੇ ਮੇਰੇ ਦਿਲ ਨੂੰ ਵੀ ਪੁੱਛ ਕੇ ਦੇਖੋ ਨਾ ਵੀ ਮੈਨੂੰ ਕਿੰਨੀ ਭੁੱਖ ਆ, ਮੈਨੂੰ ਵੀ ਆਏਂ ਆ ਵੀ ਮੇਰਾ ਵੀ ਸੁਪਨਾ ਪੂਰਾ ਹੋਵੇ, ਮੈਂ ਮਾਂ ਬਣਨਾ ਚਾਹੁੰਦੀ ਆ। ਗੱਲ ਕਰੇ ਇਹਦੇ ਵਿੱਚ ਮੇਰਾ ਕੀ ਕਸੂਰ ਆ ਜਦੋਂ ਮੇਰੇ ਜਵਾਕ ਹੋ ਨਹੀਂ ਰਿਹਾ? ਕਦੇ ਤੁਸੀਂ ਕਹਿੰਦੇ ਹੋਰ ਔਰਤ ਲਿਆਵੇ, ਕਦੇ ਤੁਸੀਂ ਕਹਿੰਦੇ ਤਲਾਕ ਦੇ ਦੇ, ਮੈਂ ਕਰਾਂ ਵੀ ਤੇ ਕੀ ਕਰਾਂ ਫਿਰ? ਸੱਚੀ ਮੈਨੂੰ ਤਾਂ ਤੁਸੀਂ ਚਾਰੇ ਪਾਸੇ ਦੁਖੀ ਕਰਤਾ।
ਰੋਜ਼ ਇਹ ਕਲਾ ਭਾਈ ਕੁਛ ਮਰਜ਼ੀ ਕਰ, ਮੈਂ ਤਾਂ ਮੇਰੇ ਪੁੱਤ ਦਾ ਫਿਰ ਦੁਬਾਰੇ ਵਿਆਹ ਕਰੂੰਗੀ। ਹਾਂ
ਦੇਖੀ ਮੰਮੀ ਐਂ ਨਾ ਕਰੋ ਮੇਰੇ ਨਾਲ ਪਲੀਜ਼, ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆ ਮੈਂ, ਹੋਰ ਵਿਆਹ ਕਿਉਂ ਕਰੋਗੇ ਤੁਸੀਂ?
ਨਾ ਇਹਦੇ 'ਚ ਹੱਥ ਬੰਨਣ ਵਾਲੀ ਕਿਹੜੀ ਗੱਲ ਐ? ਹੈਂ, ਮੈਂ ਵੀ ਤੇਰੇ ਮੂਹਰੇ ਹੱਥ ਬੰਨ੍ਹਦੀ ਆ ਵੀ ਮੈਨੂੰ ਵੀ ਕੋਈ ਪੋਤਾ ਪੋਤੀ ਦੇ ਦੇ, ਮੇਰੀ ਵੀ ਨਿਉ ਜੜ ਅੱਗੇ ਵਧਾ ਦੇ, ਮੈਂ ਵੀ ਸਰੀਕੇ 'ਚ ਕਹਾਂ ਜਿਵੇਂ ਲੋਕਾਂ ਦੇ ਜਵਾਕ ਵਿਹੜਿਆਂ 'ਚ ਖੇਡਦੇ ਫਿਰਦੇ ਆ, ਮੇਰਾ ਵੀ ਜੀ ਕਰਦਾ।
ਉਹੀ ਗੱਲ ਤਾਂ ਮੰਮੀ ਜੀ ਮੈਂ ਤੁਹਾਨੂੰ ਸਮਝਾਈ ਜਾਂਦੀ ਹਾਂ ਵੀ ਤੁਸੀਂ ਵੀ ਸਮਝਣ ਦੀ ਕੋਸ਼ਿਸ਼ ਕਰੋ ਵੀ ਮੇਰਾ ਵੀ ਜੀ ਕਰਦਾ ਮੇਰੇ ਨਿੱਕਾ ਨਿਆਣਾ ਹੋਵੇ, ਤੁਸੀਂ ਉਹ ਗੱਲ ਵੀ ਸਮਝੋ ਨਾ। ਆਖਰ ਨੂੰ ਮੈਂ ਵੀ ਮਾਂ ਬਣਨਾ ਚਾਹੁੰਦੀ ਹਾਂ, ਮੈਂ ਤਾਂ ਮਾਂ ਵਾਲਾ ਸੁੱਖ ਪਾਇਆ ਹੀ ਨਹੀਂ ਜ਼ਿੰਦਗੀ 'ਚ।
ਬਸ ਫਿਰ ਤੂੰ ਮਾਂ ਨਹੀਂ ਬਣਦੀ, ਤੈਨੂੰ ਦੱਸਤਾ ਨਾ, ਤੂੰ ਚਾਹੇ ਤਾਂ ਆਪਦੇ ਹੱਥੀਂ ਲਿਆ ਆਪਦੀ ਮਾਸੀ ਦੀ ਕੁੜੀ ਦਾ ਰਿਸ਼ਤਾ ਜਿਹੜੇ ਗਗਨ ਕਹਿੰਦੀ ਐ, ਤੇ ਚਾਹੇ ਭਾਈ ਫਿਰ ਸਾਨੂੰ ਹੋਰ ਤਾਂ ਕਰਨਾ ਪਊ, ਇਹ ਤੂੰ ਆਪਦੇ ਆਪ ਸੋਚ ਲੈ ਹੁਣ।
ਹਾਏ ਵੀ ਮੇਰਾ ਰੱਬਾ, ਮੈਂ ਕਰਾਂ ਵੀ ਤੇ ਕੀ ਕਰਾਂ ਹੁਣ ਸੱਚੀ। ਲੈ ਸਾਰੇ ਮੈਨੂੰ ਕਹੀ ਜਾਂਦੇ ਹੈਗੇ ਵੀ ਤੂੰ ਐਂ ਕਰ ਐਂ ਕਰ, ਗੱਲ ਕਰ, ਇਹ ਕਿੱਥੇ ਲਿਖਿਆ ਵੀ ਮੈਂ ਆਵਦੀ ਮਾਸੀ ਦੀ ਕੁੜੀ ਦਾ ਰਿਸ਼ਤਾ ਲਿਆਵਾਂ ਵੀ ਉਹਦੇ ਵੀ ਆਉਂਦੀ ਦੇ ਹੀ ਨਿੱਕਾ ਨਿਆਣਾ ਹੋ ਜਾਊਗਾ, ਤੇ ਜੇ ਉਹਦੇ ਵੀ ਨਾ ਹੋਇਆ ਫਿਰ ਕੀ ਕਰੋਗੇ ਜੇ ਕੋਈ ਇਹਨਾਂ ਨੂੰ ਪੁੱਛਣ ਵਾਲਾ ਹੋਵੇ? ਗੱਲ ਕਰ, ਹੁਣ ਮੈਂ ਦੁਖੀ ਹੁੰਦੀ ਕਰਾਂ ਵੀ ਤੇ ਕੀ ਕਰਾਂ, ਮੇਰੇ ਤਾਂ ਪੱਲੇ ਸੱਚੀ ਬਸ ਇਕੱਲਾ ਰੋਣਾ ਪੈ ਗਿਆ।
ਹੂੰ ਹੂੰ ਸਹੀ ਗੱਲ ਆ, ਲੋਕ ਵੀ ਹੱਦ ਕਰ ਦਿੰਦੇ ਆ। ਇਕੱਲੇ ਬੰਦੇ ਬੈਠੇ ਨੂੰ ਮਿੰਟ 'ਚ ਦੀ ਹਸਾ ਦਿੰਦੇ ਆ ਤੇ ਮਿੰਟ 'ਚ ਦੀ ਰਵਾ ਦਿੰਦੇ ਆ। ਨੀ ਗਗਨ, ਆ ਮਾਂ ਤੇ ਨਾ ਭਾਬੀ ਦਾ ਆਹੀ ਹਾਲ ਆ। ਚੱਲ ਮੈਂ ਤਾਂ ਉਹਨਾਂ 'ਚ ਕੀ ਬੋਲੂੰਗੀ ਜਾ ਕੇ, ਮਾਂ ਇਹਦੇ ਚੰਗੇ ਵਾਸਤੇ ਕਹਿੰਦੀ ਹੋਊ। ਮੈਂ ਤਾਂ ਆਪਦਾ ਮੋਬਾਈਲ ਦੇਖ ਤੇ ਇੰਜੋਏ ਕਰ। ਲੈ ਕੀ ਇੰਜੋਏ ਕਰਾਂ, ਹੁਣ ਫੋਨ ਆ ਗਿਆ। ਚੱਲ ਕੀ ਕਹਿੰਦਾ, ਐਂ ਕਹਿੰਦਾ ਹੋਊਗਾ ਆ ਜਾ, ਚੱਕ ਲੈਨੀ ਆ।
ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ। ਕੀ ਕਹਿੰਦੇ ਸੀਗੇ? ਨਹੀਂ ਜੀ, ਮੈਂ ਤਾਂ ਨਹੀਂ ਆਉਣਾ ਅੱਜ। ਹਾਂ, ਫਿਰ ਮੈਂ ਜਵਾਕਾਂ ਨੂੰ ਕਹਿ ਕੇ ਗਈ ਸੀ ਮੈਂ ਸ਼ਾਮ ਨੂੰ ਆ ਜਾਊਂਗੀ, ਫਿਰ ਮਾਂ ਨੇ ਰੱਖ ਲਿਆ, ਹੁਣ ਮਾਂ ਮੂਹਰੇ ਜ਼ੋਰ ਚੱਲਦਾ। ਓਹੋ, ਤੁਹਾਨੂੰ ਪਤਾ ਤਾਂ ਹੈਗਾ ਵੀ ਜੇ ਘਰੇ ਕੋਈ ਜਵਾਕ ਹੋਵੇ ਤਾਂ ਮਾਂ ਦਾ ਉਵੇਂ ਦਿਲ ਲੱਗ ਜਾਂਦਾ। ਇੱਕ ਦਿਨ ਮੈਂ ਆ ਜਾਂਦੀ ਆ, ਆਪਦੀ ਧੀ ਨਾਲ ਖੁੱਲ ਕੇ ਰਾਤ ਨੂੰ ਗੱਲਾਂ ਕਰ ਲੂਗੀ। ਆਹੋ, ਕੱਲ ਨੂੰ ਤਾਂ ਮੈਂ ਆ ਹੀ ਜਾਊਂਗੀ, ਕੋਈ ਨਾ ਟਾਈਮ ਨਾਲ ਆ ਜਾਊ, ਸ਼ਾਮ ਤੱਕ ਆਊਂਗੀ ਮੈਂ। ਦੇਖਿਆ ਐਂ ਕਾਹਤੋਂ ਕਰਦੇ ਹੁੰਦੇ ਆ, ਕਾਲਜ ਵਗ ਜਾਂਦੇ ਆ ਜਵਾਕ, ਹੁਣ ਨਿਆਣੇ ਆ ਆਪਣੇ। ਅੱਛਾ, ਤੁਸੀਂ ਜਾਣਾ ਸੀਗਾ, ਕੋਈ ਨਾ ਫਿਰ ਵਗ ਜਾਓ, ਤੁਹਾਡੇ ਯਾਰ ਦੋਸਤ ਦੀ ਪਾਰਟੀ ਆ ਤਾਂ। ਹਾਂ ਹਾਂ ਜਾਇਓ, ਪਰ ਟਾਈਮ ਨਾਲ ਆ ਜਾਓ, ਉੱਥੇ ਨਾ ਆਏ ਹੋਵੇ ਕਿਤੇ ਪੈਗ ਸ਼ੈਗ ਲਾਉਣ ਲੱਗ ਜਾਓ, ਦਸ ਗਿਆਰਾਂ ਵਜਾ ਦਿਓ, ਠੀਕ ਹੈ? ਘਰੇ ਨਿਆਣੇ ਇਕੱਲੇ ਆ। ਹਾਂ, ਸਾਢੇ ਕੁ ਨੌ ਵਜੇ ਤੱਕ ਆ ਜਾਓ। ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਜਾਇਓ। ਹੁਣ ਕੀ ਕਹਿੰਦੇ ਸੀ? ਹਾਂ ਹਾਂ ਕੋਈ ਗੱਲ ਨਹੀਂ, ਹਜੇ ਤਾਂ ਮੈਨੂੰ ਮਹੀਨਾ ਹੀ ਤੀਜਾ ਲੱਗਿਆ, ਇਹ ਜਵਾਕ ਦਾ ਖਿਆਲ ਤਾਂ ਮੈਂ ਆਪੇ ਹੀ ਰੱਖ ਲੂੰਗੀ। ਉਹ ਯਾਰ ਇੱਥੇ ਤਾਂ ਕਾਹਦੇ ਠੀਕ ਹੋਣੇ, ਤੈਨੂੰ ਪਤਾ ਹੀ ਆ, ਜੇ ਕੋਈ ਨਿੱਕਾ ਨਿਆਣਾ ਹੋਵੇ ਮਾਂ ਉਹਦੇ ਆਰ ਲੱਗੀ ਰਵੇ। ਆਹੋ ਬਸ ਠੀਕ ਆ ਜਾਂ ਨਾ ਠੀਕ ਆ। ਮੇਰੀ ਗੱਲ ਸੁਣੋ, ਮੈਂ ਨਾ ਭਾਬੀ ਨੂੰ ਰਾਏ ਦਿੱਤੀ ਆ, ਜਿਹੜੀ ਬੰਟੂ ਦੀ ਸਾਲੀ ਨੀ ਹੈਗੀ, ਇਹਦੀ ਮੀਤ ਦੀ ਮਾਸੀ ਦੀ ਕੁੜੀ। ਹਾਂ ਹਾਂ, ਤਲਾਕ ਤਾਂ ਉਹਦਾ ਹੋ ਗਿਆ ਸੀਗਾ। ਗੱਲ ਸੁਣੋ, ਮੈਂ ਕਿਹਾ ਬੰਟੂ ਨਾਲ ਰਿਸ਼ਤਾ ਕਰਾ ਦਿੰਨੇ ਆਪਾਂ। ਕਿੱਥੇ ਭਾਬੀ ਮੰਨਦੀ ਆ? ਕਿਉਂ ਜੀ, ਮੇਰਾ ਕਾਹਤੋਂ ਦਿਮਾਗ ਖਰਾਬ ਆ? ਕਿੰਨੀ ਸੋਹਣੀ ਤਾਂ ਮੈਂ ਰਾਏ ਦਿੱਤੀ ਆ, ਤੇ ਨਾਲੇ ਮੇਰੇ ਭਰਾ ਦਾ ਘਰ ਬਸ ਜੂਗਾ। ਤੁਸੀਂ ਐਵੇਂ ਪੁੱਠੀਆਂ ਸਿੱਧੀਆਂ ਗੱਲਾਂ ਨਾ ਕਰਿਆ ਕਰੋ। ਕਿਉਂ ਰਿਸ਼ਤਾ ਕਰੋ? ਕੀ ਕਿਹਾ? ਇੱਕ ਵਾਰੀ ਹੋਰ ਦੱਸਿਓ ਮੈਨੂੰ। ਅੱਛਾ, ਕਿਉਂ ਕਿਉਂ ਮੈਂ ਰਵੀ ਨੂੰ ਇੱਥੇ ਤੋਰਦਾ? ਤੁਹਾਨੂੰ ਐ ਪਤਾ ਵੀ ਮੇਰੇ ਪੰਜ ਸੱਤ ਮੁੰਡੇ ਨਹੀਂ ਹੈਗੇ, ਇੱਕੋ ਹੀ ਮੁੰਡਾ ਮੇਰੇ ਤੇ ਇੱਕੋ ਹੀ ਧੀ ਆ, ਠੀਕ ਹੈ ਨਾ? ਨਾਲੇ ਨਾਨਕਿਆਂ ਦੀ ਢੇਰੀ ਤੇ ਤੈਨੂੰ ਪਤਾ ਕੌਣ ਕਿਸੇ ਨੂੰ ਉਹ ਕਰਦਾ ਹੁੰਦਾ। ਭਾਵਾਂ ਦੀ ਭਾਬੀ ਅੱਜ ਕਿੰਨੀ ਆ, ਕੱਲ ਨੂੰ ਦੋਤੇ ਨੂੰ ਦੋਤੇ ਹੀ ਮੰਨੂਗੀ। ਕੀ ਕਹਿੰਦੇ ਹੋ ਤੁਸੀਂ? ਫੇਰ ਕਿਹੋ? ਹਾਏ, ਆ ਤਾਂ ਮੈਂ ਸੋਚਿਆ ਹੀ ਨਹੀਂ ਸੀ ਕਦੇ ਕਿ ਮੇਰਾ ਪੁੱਤ ਮੇਰੇ ਪੇਕਿਆਂ ਦੀ ਸਾਰੀ ਜਾਇਦਾਦ ਦਾ ਮਾਲਕ ਬਣ ਸਕਦਾ। ਤੁਹਾਡੇ ਦਿਮਾਗ 'ਚ ਕਿਵੇਂ ਆਇਆ? ਹਾਏ ਮੈਂ ਮਰ ਜਾਂ, ਮੈਂ ਤਾਂ ਹੁਣ ਤੱਕ ਤੁਹਾਨੂੰ ਭੋਲਾ ਜਿਹਾ ਸਮਝਦੀ ਰਹੀ। ਹਾਂ ਜੀ, ਇਹ ਤਾਂ ਸੋਹਣੀ ਗੱਲ ਆ, ਪਰ ਹੁਣ ਮੈਂ ਤੁਹਾਨੂੰ ਉਦੋਂ ਸੋਹਣੀ ਗੱਲ ਸੁਣਾਉਣੀ ਆ। ਦੇਖੋ, ਰਵੀ ਨੂੰ ਤਾਂ ਆਪਾਂ ਪਾਲ ਪੋਸ ਕੇ ਏਡਾ ਵੱਡਾ ਕਰਤਾ, ਉਹਨੇ ਤਾਂ ਨਾਨਕੇ ਜੀ ਨਹੀਂ ਲਾਉਣਾ, ਠੀਕ ਹੈ ਨਾ? ਰੱਬ ਨੇ ਆਪਣੀ ਵੀ ਤਾਂ ਸੁਣੀ ਆ ਵੀ ਕੋਈ ਨਾਨਕਿਆਂ ਦੀ ਢੇਰੀ ਤੇ ਰਹੇ। ਤੇ ਜਿਹੜਾ ਸੁੱਖ ਨਾਲ ਹੁਣ ਨਿੱਕਾ ਨਿਆਣਾ ਆਪਣੇ ਆਉਣ ਵਾਲਾ, ਉਹ ਨਾਨਕਿਆਂ ਦੀ ਢੇਰੀ ਤੇ ਰਹੂ। ਚੱਲ ਇਹ ਗੱਲ ਮੈਂ ਹੁਣ ਖੁਸ਼ਖਬਰੀ ਮਾਂ ਨੂੰ ਸੁਣਾ ਦਾਂ ਕਿ ਮਾਂ ਤੈਨੂੰ ਵੀ ਵਧਾਈਆਂ ਹੋਣ, ਰੱਬ ਨੇ ਸੁਣ ਲਈ ਆਪਣੀ, ਉਹ ਵੀ ਤੇਰੇ ਜਵਾਈ ਰਾਹੀਂ।
ਚੱਲ ਨਹੀਂ ਇੰਨਾ ਤਾਂ ਨਹੀਂ ਨਹੀਂ ਕੋਈ ਗੱਲ ਨਹੀਂ ਜੀ, ਤੁਹਾਨੂੰ ਪਤਾ ਮੇਰੇ ਪੇਕਿਆਂ ਦੀ ਖੁਸ਼ੀ 'ਚ ਹੀ ਮੇਰੀ ਖੁਸ਼ੀ ਆ। ਹਾਂ ਹਾਂ ਠੀਕ ਹੈ, ਚੱਲ ਠੀਕ ਆ, ਫੋਨ ਰੱਖਦੀ ਆ ਮੈਂ। ਹਾਏ ਵੇ ਰੱਬਾ, ਮੇਰੇ ਤਾਂ ਸਾਰਾ ਕੁਛ ਘਰੇ ਸੀਗਾ ਤੇ ਸਾਰੀ ਜਾਇਦਾਦ ਦੀ ਮੈਂ ਮਾਲਕਣ, ਮੈਂ ਤਾਂ ਐਵੇਂ ਪੀੜ੍ਹੀਆਂ ਵਧਾਈ ਜਾਂਦੀ ਆ ਆਪਦੇ ਘਰ ਦੀਆਂ, ਤੇ ਮੇਰੇ ਰਵੀ ਦੀ ਜ਼ਮੀਨ ਵੰਡੀ ਜਾਊਗੀ, ਉਹ ਵੀ ਢਾਈ ਕਿੱਲੇ ਛੋਟੇ ਨੂੰ ਤੇ ਢਾਈ ਵੱਡੇ ਨੂੰ। ਸੁੱਖ ਨਾਲ ਇੱਥੇ ਬੰਟੂ ਦੇ ਸੱਤ ਕਿੱਲਿਆਂ ਦਾ ਮਾਲਕ ਮੇਰਾ ਪੁੱਤ ਬਣੂਗਾ, ਇਹ ਤਾਂ ਮੈਂ ਕਦੇ ਵੀ ਨਹੀਂ ਸੋਚਿਆ ਸੀਗਾ। ਹਾਏ ਰੱਬਾ, ਜਦੋਂ ਦਿਨਾ ਨਾ ਛੱਪਰ ਫਾੜ ਕੇ ਦਿਨਾ, ਸੱਚੀ ਮੈਂ ਤਾਂ ਬੈਠੀ ਬੈਠੀ ਨੂੰ ਇਕੱਠੇ ਸੱਤ ਕਿੱਲਿਆਂ ਦਾ ਮਾਲਕ ਬਣ ਗਈ ਮੈਂ। ਹੋ ਮਾਂ ਨੂੰ ਦੱਸਾਂ ਜਾ ਕੇ ਖੁਸ਼ਖਬਰੀ।
ਹਾਏ ਵੇ ਮੇਰਾ ਰੱਬਾ, ਸੱਚੀ ਮੈਂ ਵੀ ਕੀ ਕਰਾਂ, ਮੈਂ ਤਾਂ ਸੱਚੀ ਸੋਚ ਸੋਚ ਕੇ ਨਾ ਮਰਨ ਵਾਲੀ ਹੋਈ ਪਈ ਆ ਵੀ ਹੁਣ ਮੈਂ ਕਿਹੜੇ ਖੂਹ 'ਚ ਜਾ ਕੇ ਛਾਲ ਮਾਰਾਂ। ਕੋਈ ਕਹਿੰਦਾ ਹੋਰ ਵਿਆਹ ਕਰਾ ਦਿੰਦੇ ਆ ਬੰਟੂ ਦਾ, ਤੇ ਕੋਈ ਕਹਿੰਦਾ ਤਲਾਕ ਦੇ ਦੇ। ਮੈਂ ਕਰਾਂ ਵੀ ਤਾਂ ਕੀ ਕਰਾਂ? ਹੇ ਵਾਹਿਗੁਰੂ, ਤੂੰ ਹੀ ਮੇਰਾ ਕੋਈ ਰਸਤਾ ਖੋਲ।
ਲੈ ਆ ਬੈਠੀ ਹੈਗੀ ਭਾਬੀ, ਇੱਥੇ ਕਾਹਤੋਂ ਬੈਠੀ ਹੈਗੀ?
ਹਾਂ ਭੈਣੇ। ਬਸ ਭੈਣੇ ਉਹੀ ਬਹਿ ਗਈ ਵਿਹੜੇ ਜਿਹੇ 'ਚ ਬਸ, ਮੈਨੂੰ ਅੰਦਰ ਨਾ ਦਮ ਜਿਹਾ ਘੁੱਟਦਾ ਸੀ, ਮੈਂ ਕਿਹਾ ਚੱਲ ਬਿੰਦ ਇੱਥੇ ਬਹਿਨੀ ਆ।
ਮੈਂ ਤਾਂ ਐਂ ਕਹਿੰਦੀ ਸੀ ਅੱਜ ਹੱਥ ਨੇ ਮੈਂ ਜਾਣਾਗਾ, ਰਹਿੰਦੀ ਨੀ ਹੈਗੀ।
ਰਹਿ ਲੈਂਦੀ ਭੈਣੇ ਚਾਰ ਦਿਨ, ਚੱਲ ਆਈ ਸੀਗੀ।
ਪਰ ਮੈਂ ਨਾ ਤੇਰੇ ਕੋਲ ਇੱਕ ਗੱਲ ਕਹਿੰਦੀ ਸੀ।
ਕਹਿ ਦੇ ਭੈਣੇ, ਜਿੱਥੇ ਇੰਨੀਆਂ ਗੱਲਾਂ ਸੁਣ ਲਈਆਂ, ਇੱਕ ਤੂੰ ਵੀ ਸੁਣਾ ਦੇ।
ਮੈਂ ਨਾ ਮਾਂ ਕੋਲੋਂ ਹਜੇ ਗੱਲ ਕੀਤੀ ਨੀ ਗੀ, ਤੇਰੇ ਬਾਈ ਨੇ ਗੱਲ ਤਾਂ ਮੇਰੇ ਕੋਲ ਕੱਲ ਦੀ ਕਰ ਰੱਖੀ ਆ। ਮੈਂ ਮਾਂ ਨੂੰ ਸੁਣਾਉਣ ਵੀ ਗਈ ਸੀ ਗੱਲ, ਪਰ ਮੈਂ ਆਪੇ ਚੁੱਪ ਕਰ ਗਈ ਵੀ ਕਿਤੇ ਨਾ ਕਿਤੇ ਮੀਤ ਭਾਬੀ ਇਹ ਨਾ ਕਹਿ ਦੇ ਪਤਾ ਨੀ ਕਿਉਂ ਗਗਨ ਸਾਡੇ ਘਰ 'ਚ ਦਖਲਅੰਦਾਜ਼ੀਆਂ ਦਿੰਦੀ ਆ। ਫਿਰ ਮੈਂ ਚੁੱਪ ਹੀ ਕਰ ਗਈ। ਫਿਰ ਮੈਂ ਤੇਰੇ ਬਾਈ ਨੂੰ ਰਾਤ ਫੇਰ ਫੋਨ ਲਾਇਆ, ਉਹਨੇ ਉਹੀ ਗੱਲ ਮੈਨੂੰ ਫੇਰ ਕਹਿਤੀ।
ਕੀ ਗੱਲ ਭੈਣੇ, ਖੁੱਲ ਕੇ ਦੱਸ, ਦੇਖ ਕਹਾਵਤਾਂ ਜਿਹੀਆਂ ਨਾ ਪਾ ਮੇਰੇ ਕੋਲ, ਮੈਂ ਤਾਂ ਨਾ ਸੱਚੀ ਦਿਮਾਗ ਪਹਿਲੀ ਬਾਹਲੀ ਟੈਨਸ਼ਨ 'ਚ ਜਾਇਆ ਪਿਆ ਮੇਰਾ ਤਾਂ।
ਗੱਲ ਤਾਂ ਮੈਂ ਕਹਿ ਦਾਂ ਭਾਬੀ, ਜੇ ਮੇਰੀ ਗੱਲ ਮੰਨੇਗੀ ਮੈਂ ਤਾਂ ਆਪਦੇ ਮੂੰਹ ਦਾ ਸਵਾਦ ਗਾਲੂੰਗੀ, ਨਹੀਂ ਤਾਂ ਫਿਰ ਰਹਿਣ ਹੀ ਦੇ ਗੱਲ ਕਰਨ ਨੂੰ। ਕਹਿੰਦੇ ਹੁੰਦੇ ਆ ਜਿਵੇਂ ਭਾਈ ਤੁਹਾਡੇ ਦੁੱਖ ਸੁੱਖ 'ਚ ਮਿਲਣ ਆ ਜਾਂਦੀ ਆ, ਦੁਖੀ ਹੋ ਕੇ ਮੁੜ ਜਾਂਦੀ ਆ, ਵੀ ਮਣਾ ਘਰੇ ਕੋਈ ਨਿੱਕਾ ਨਿਆਣਾ ਵੀ ਨਹੀਂ ਹੈਗਾ, ਮਾਂ ਇਹੀ ਗੱਲ ਕਰਦੀ ਆ, ਬਾਪੂ ਇਹੀ ਗੱਲ ਕਰਦਾ, ਮਨ ਉਦਾਸ ਲੈ ਕੇ ਵਗ ਜਾਂਦੀ ਆ। ਪਰ ਐਤਕੀ ਮੈਨੂੰ ਆਏ ਸੀ ਕਿ ਮਨ ਮੈਂ ਖੁਸ਼ੀ ਖੁਸ਼ੀ ਜਾਊਂਗੀ ਇੱਥੋਂ, ਪਰ ਮੈਨੂੰ ਲੱਗਦਾ ਮਣਾ ਉਦਾਸ ਹੀ ਜਾਊਂਗੀ ਮੈਂ।
ਭੈਣੇ ਸਾਰੀ ਇਹ ਚੱਲ ਕੋਈ ਗੱਲ ਨੀ ਭੈਣੇ, ਜੇ ਇਹੋ ਜਿਹੀ ਗੱਲ ਆ ਤੂੰ ਮੈਨੂੰ ਦੱਸ ਕੀ ਕਹਿਣਾ ਚਾਹੁੰਦੀ ਹੈਗੀ।
ਮੈਂ ਤਾਂ ਤੈਨੂੰ ਇਹ ਕਹਿੰਦੀ ਆ ਮੀਤ, ਮਾਂ ਮੇਰੇ ਨਾਲ ਰਾਤ ਇਹੀ ਗੱਲਾਂ ਕਰੇਗੀ ਕਿ ਬੰਟੂ ਦਾ ਆਪਾਂ ਸੱਚੋਂ ਹੀ ਵਿਆਹ ਕਰ ਦਿੰਨੇ ਆ।
ਹਾਏ ਭੈਣੇ, ਦੇਖੀ ਮਾਂ ਨੂੰ ਤੂੰ ਮਨਾ ਲਾ ਨਾ ਵੀ ਹੋਰ ਵਿਆਹ ਨਾ ਕਰੋ, ਸੱਚੀ ਮੈਂ ਕਿੱਥੇ ਜਾਊਂਗੀ, ਮੈਂ ਕਿਹੜੇ ਖੂਹ 'ਚ ਜਾਊਂਗੀ।
ਮੈਨੂੰ ਨਾ ਤੇਰਾ ਦੁੱਖ ਵੀ ਦੀਂਦਾ ਭਾਬੀ, ਮੈਨੂੰ ਇਹ ਆ ਕਿ ਜਦੋਂ ਇੱਕ ਜਨਾਨੀ ਵਿਆਹ ਕੇ ਆ ਜੇ ਉਹ ਵੀ ਇਹੀ ਚਾਹੁੰਦੀ ਆ ਕਿ ਮੈਂ ਆਪਦੇ ਸਹੁਰੇ ਪਰਿਵਾਰ ਸੁਖੀ ਬਸਾਂ, ਪਰ ਤੈਨੂੰ ਪਤਾ ਕਹਿੰਦੇ ਹੁੰਦੇ ਕਰਮਾਂ ਨੂੰ ਪਤਾ ਨਹੀਂ ਕਦੋਂ ਕਿਹੜੇ ਕਿਹੜੇ ਵੱਟੇ ਲੱਗਣੇ ਹੁੰਦੇ ਆ, ਜਿਵੇਂ ਕਿ ਤੇਰੀ ਕਿਸਮਤ ਨੂੰ ਲੱਗੇ ਪਏ ਆ।
ਗੱਲ ਤੇਰੀ ਸਹੀ ਹੈ ਭੈਣੇ, ਚੱਲ ਤੂੰ ਦੱਸ ਹੋਰ ਫਿਰ।
ਮੈਂ ਤਾਂ ਇਹ ਕਹਿੰਦੀ ਸੀ ਵੀ ਮੈਂ ਮਾਂ ਬਣਨ ਵਾਲੀ ਆ ਭੈਣੇ, ਤੀਜਾ ਮਹੀਨਾ ਲੱਗਿਆ ਪਿਆ ਸੁੱਖ ਨਾਲ।
ਅੱਛਾ ਭੈਣੇ, ਆਹ ਤਾਂ ਫਿਰ ਖੁਸ਼ੀ ਦੀ ਗੱਲ ਆ। ਤੁਸੀਂ ਇੰਨਾ ਘੁੰਮ ਘੁਮਾ ਕੇ ਮੈਨੂੰ ਕਿਉਂ ਦੱਸਿਆ? ਭੈਣੇ ਵਧਾਈਆਂ ਤੈਨੂੰ। ਚੱਲ ਪਰਮਾਤਮਾ ਨੇ ਕਿਸੇ ਦੀ ਤਾਂ ਸੁਣੀ, ਜੇ ਮੇਰੀ ਨੀ ਸੁਣੀ ਫਿਰ ਕੀ ਹੋ ਗਿਆ? ਪਰਮਾਤਮਾ ਨੇ ਤੇਰੇ ਘਰੇ ਤਾਂ ਸੁ- ਸੁੱਖ ਨਾਲ ਰੰਗ ਭਾਗ ਲਾਤੇ ਦੁਬਾਰੇ।
ਨਹੀਂ, ਰੱਬ ਨੇ ਇਹ ਸੁੱਖ ਭਾਗ ਮੇਰੇ ਘਰੇ ਨਹੀਂ ਲਾਏ, ਮੈਨੂੰ ਲੱਗਦਾ ਕਿ ਇਹ ਸੁੱਖ ਭਾਗ ਮੇਰੇ ਪੇਕਿਆਂ ਦੇ ਘਰੇ ਲਾਇਆ। ਭਾਬੀ ਕਿਉਂ ਨਾ ਮੈਂ ਜਵਾਕ ਨੂੰ ਤੇਰੇ ਗੋਦ ਹੀ ਪਾ ਦਾਂ।
ਹਾਏ ਸੱਚੀ ਭੈਣੇ?
ਹਾਂ।
ਸੱਚੀ ਆਹ ਗੱਲ ਕਹਿ ਕੇ ਤਾਂ ਮੇਰੇ ਤੂੰ ਉਹ ਕਰਤਾ, ਤੂੰ ਕੰਡਾ ਖੜਾ ਕਰਤਾ ਤੇ ਮੇਰੇ ਦਿਲ ਨੂੰ ਸੱਚੀ ਐਂ ਲੱਗਦਾ ਵੀ ਫਿਰ ਮੈਂ ਇੱਥੇ ਹੀ ਰਹਿ ਲੂੰਗੀ। ਤੇ ਭੈਣੇ ਸੱਚੀ ਗੋਦ ਪਾ ਦੇਂਗੀ ਮੇਰੇ ਜਵਾਕ? ਕਿਉਂ ਹੀ ਗੱਲਾਂ ਕਰਦੀ ਹੈ ਮੇਰੇ ਨਾਲ?
ਮੀਤ ਹਨਾ, ਕੋਈ ਵੀ ਮਾਂ ਐ ਨਹੀਂ ਚਾਹੁੰਦੀ ਹੁੰਦੀ ਵੀ ਆਪਦੇ ਢਿੱਡ ਦੀ ਅੰਸ਼ ਜੰਮ ਕੇ ਕਿਸੇ ਨੂੰ ਦੇਵੇ, ਕਿਉਂਕਿ ਜਿਹੜੀ ਮਾਂ ਬਣਦੀ ਉਹ ਤਾਂ ਮਾਂ ਹੀ ਹੁੰਦੀ ਹੈ ਹਮੇਸ਼ਾ ਹਨਾ।
ਹਾਂ ਭੈਣੇ।
ਮੈਂ ਤੇਰੇ ਬਾਈ ਨੂੰ ਇਹ ਗੱਲੋਂ ਨਾ ਮਨਾ ਕਰਤਾ ਸੀ, ਇਹ ਮੇਰੀ ਰਾਏ ਨਹੀਂ ਹੈਗੀ, ਇਹ ਤਾਂ ਤੇਰੇ ਬਾਈ ਦੀ ਰਾਏ। ਉਹ ਕਹਿੰਦਾ ਮੀਤ ਭੈਣ ਸਾਰੀ ਉਮਰ ਇਸੇ ਘਰੇ ਬਸਦੀ ਰਹਿ ਜੂ ਗਗਨ, ਕੋਈ ਗੱਲ ਨਹੀਂ, ਆਪਣੀ ਤਾਂ ਰੱਬ ਨੇ ਅਗਲੇ ਸਾਲ ਫੇਰ ਸੁਣ ਲੈਣੀ ਆ, ਕੋਈ ਹੋਰ ਜਵਾਕ ਹੋ ਜੂ, ਤੂੰ ਇਹ ਜਵਾਕ ਭੈਣ ਦੇ ਗੋਦ ਪਾ ਦੇ। ਪਹਿਲਾਂ ਤਾਂ ਮੈਂ ਮਨਾ ਕਰਤਾ ਸੀ, ਫਿਰ ਮੈਂ ਲੰਮੇ ਟਾਈਮ ਸੋਚਿਆ ਵੀ ਮਨਾ ਮੇਰੇ ਪੇਕਿਆਂ ਦੀ ਨਿਉ ਜੜ ਲੱਗ ਜੂ। ਦੇਖ ਮੀਤ, ਉਹ ਜਵਾਕ ਨੂੰ ਕਿਹੜਾ ਪਤਾ ਹੋਊਗਾ ਕਿ ਮੈਂ ਇੱਥੋਂ ਦਾ ਦੋਤਾ ਜਾਂ ਪੋਤਾ, ਇਹ ਗੱਲ ਤਾਂ ਤੇਰੇ ਜਾਂ ਮੇਰੇ 'ਚ ਹੀ ਰਹਿਣੀ ਆ, ਉਹਦੇ ਲਈ ਤਾਂ ਮੈਂ ਭੂਆ ਬਣ ਕੇ ਆਇਆ ਕਰੂੰਗੀ ਨਾ।
ਹਾਂ ਭੈਣੇ, ਆਇਆ ਤਾਂ ਕਰੇਂਗੀ। ਗੱਲ ਕਰ ਸੱਚੀ, ਬਾਈ ਨੇ ਮੇਰੇ ਲਈ ਇੰਨਾ ਸੋਚਿਆ, ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ ਵੀ ਬਾਈ ਮੇਰਾ ਇੰਨਾ ਜ਼ਿਆਦਾ ਮੋਹ ਪਿਆਰ ਕਰਦਾ, ਇੰਨਾ ਭਲਾ ਮਾਨਸ ਬੰਦਾ ਸੱਚੀ। ਉਹ ਤਾਂ ਮੈਨੂੰ ਪਤਾ, ਪਰ ਮੈਨੂੰ ਇਹ ਨਹੀਂ ਸੀਗਾ ਪਤਾ ਵੀ ਉਹ ਮੇਰੇ ਬਾਰੇ ਇੰਨਾ ਜ਼ਿਆਦਾ ਸੋਚਦਾ।
ਪਰ ਪਤਾ ਕੀ ਗੱਲ ਆ, ਇਹ ਗੱਲ ਕਿਤੇ ਨਾ ਕਿਤੇ ਜਾ ਕੇ ਨਾ ਬਾਪੂ ਨੇ ਨੀ ਮੰਨਣੀ। ਮਾਂ ਨੂੰ ਮਨਾਉਣਾ ਤਾਂ ਮੇਰੇ ਹੱਥ 'ਚ ਆ ਵੀ ਕੋਈ ਨਾ ਮਾਂ, ਮੈਂ ਤਾਂ ਫਿਰ ਵੀ ਆਪਦੇ ਢਿੱਡ ਨੂੰ ਗੰਢ ਦੇ ਲੂੰਗੀ, ਚੱਲ ਕੋਈ ਨਾ ਮਣਾ, ਮੇਰੇ ਘਰੇ ਤਾਂ ਚਿਰਾਗ ਹੈਗਾ, ਕਿਉਂਕਿ ਰਵੀ ਹੈਗਾ, ਮੇਰੇ ਪੇਕਿਆਂ ਦਾ ਘਰ ਵੀ ਬਸਦਾ ਹੋ ਜਾਊਗਾ। ਮੈਂ ਤਾਂ ਨਾ ਭਾਬੀ ਬੱਚੇ ਨੂੰ ਜਨਮ ਦੇਣ ਸਾਰ ਨਾ ਕੇਰਾਂ ਤਾਂ ਮੂੰਹ ਵੀ ਨੀ ਦੇਖਦੀ, ਤੈਨੂੰ ਪਤਾ, ਐਂ ਤਾਂ ਆਪਦੇ ਢਿੱਡ ਦੀ ਅੱਗ ਦੇਣੀ ਵੀ ਔਖੀ ਆ।
ਫਿਰ ਭੈਣੇ ਤੂੰ ਕਿੱਡਾ ਵੱਡਾ ਜੇਰਾ ਕਰਕੇ ਮੈਨੂੰ ਦੇਂਗੀ ਨਾ, ਤੂੰ ਦੇ ਤਾਂ ਦੇਂਗੀ ਮੈਨੂੰ ਸੱਚੀ ਬੱਚਾ ਆਪਦਾ?
ਹਾਂ ਭਾਬੀ, ਜਦੋਂ ਮੈਂ ਹਨਾ ਹੁਣ ਜਿਵੇਂ ਦੇਖ ਤੇਰੇ ਬਾਈ ਨੇ ਕਹਿਤਾ ਭਈ ਮੈਂ ਆਪਦੇ ਘਰਾਂ ਵਾਲੇ ਦੀ ਮੋੜੂੰਗੀ, ਫਿਰ ਕੱਲ ਨੂੰ ਉਹ ਮੈਨੂੰ ਕਹੂਗਾ ਵੀ ਤੂੰ ਆਪਦੇ ਪੇਕਿਆਂ ਦੀ ਨੀ ਬਣੀ ਤਾਂ ਮੇਰੀ ਕਿੱਥੋਂ ਬਣ ਜਾਏਗੀ। ਤਾਂਹੀਓ ਮੈਂ ਇਹ ਤਿਆਗ ਤਾਂ ਕਰ ਹੀ ਦਊਂਗੀ ਭਾਬੀ।
ਚੱਲ ਭੈਣੇ, ਤੇਰਾ ਬਾਹਲਾ ਬਾਹਲਾ ਧੰਨਵਾਦ ਜਿਹੜਾ ਤੁਸੀਂ ਸਾਡੇ ਲਈ ਇੰਨਾ ਸੋਚਿਆ। ਗੱਲ ਕਰਕੇ ਬੰਟੂ ਇਹ ਗੱਲ ਨੂੰ ਮੰਨ ਜੂਗਾ?
ਪਤਾ ਨੀ ਭਾਬੀ, ਬੰਟੂ ਨੂੰ ਵੀ ਤੂੰ ਮਨਾ ਲੇਂਗੀ ਤੇ ਬਾਪੂ ਨੂੰ ਵੀ ਤੂੰ ਮਨਾ ਲੇਂਗੀ, ਇਹ ਗੱਲ ਤੇਰੇ 'ਚ ਹੈ, ਮਾਂ ਨੂੰ ਤਾਂ ਮੈਂ ਆਪੇ ਮਨਾ ਲੂੰਗੀ। ਬਸ ਮੈਂ ਤਾਂ ਹੁਣ ਇਹੀ ਗੱਲ ਕਹਿੰਦੀ ਸੀਗੀ ਕਿ ਦੇਖ ਭਾਬੀ, ਜੇ ਕਿਤੇ ਬੰਟੂ ਦਾ ਵਿਆਹ ਕਰਤਾ ਨਾ ਤਾਂ ਅਗਲੀ ਨੇ ਤੈਨੂੰ ਬਸਣ ਦੇਣਾ ਤੇ ਨਾ ਹੀ ਭਾਈ ਸਾਡੇ ਨਾਲ ਵਰਤਣਾ, ਕਿਉਂਕਿ ਆਉਂਦੀ ਦੇ ਨਿੱਕਾ ਨਿਆਣਾ ਹੋ ਜਾਊਗਾ, ਫਿਰ ਉਹ ਮੇਰੇ ਨਾਲ ਟੁੱਟ ਜੂਗੀ। ਮੈਨੂੰ ਤਾਂ ਇਹ ਆ ਕਿ ਮੈਂ ਸਾਰੀ ਉਮਰ ਆਪਦੇ ਪੇਕਿਆਂ ਨਾਲ ਵਰਤਾਂ। ਮੇਰੀ ਭਰਜਾਈ ਨੂੰ ਕਿਵੇਂ ਖੁਸ਼ੀਆਂ ਨਾਲ ਵਿਆਹ ਕੇ ਲਿਆਈ ਸੀ, ਸਾਰੀ ਉਮਰ ਉਹ ਇੱਥੇ ਸਾਡੇ ਘਰੇ ਵਸੇ, ਤੇ ਨਾਲੇ ਤੇਰੇ ਵਰਗੀ ਭਰਜਾਈ ਮੈਨੂੰ ਕਦੇ ਵੀ ਨਹੀਂ ਮਿਲਣੀ।
ਮੈਂ ਤਾਂ ਆਪਦੇ ਪੇਕਿਆਂ ਦਾ ਸੁੱਖ ਚਾਹ ਕੇ ਨਾ ਆਪਦਾ ਤਿਆਗ ਜ਼ਰੂਰ ਦੇ ਦੂੰਗੀ ਭਾਬੀ। ਹੁਣ ਤੂੰ ਬੰਟੂ ਬਾਈ ਨੂੰ ਮਨਾ ਲਈ ਵੀ ਹਾਂ ਭੈਣ ਦੇ ਬੱਚਾ ਹੋਣ ਵਾਲਾ, ਕਿਉਂਕਿ ਬੰਟੂ ਨੂੰ ਮੈਂ ਕਿਵੇਂ ਦੱਸਾਂ ਹੁਣ।
ਹਾਂ ਹਾਂ, ਉਹ ਤਾਂ ਭੈਣ ਭਰਾ ਚ ਇਹੋ ਜਿਹੀ ਗੱਲ ਕਰਨੀ ਔਖੀ ਹੋ ਜਾਂਦੀ ਹੈ। ਕੋਈ ਗੱਲ ਨਹੀਂ, ਤੇਰੇ ਵੀਰੇ ਨੂੰ ਮੈਂ ਆਪੇ ਮਨਾ ਲੂੰਗੀ। ਤੇ ਭੈਣੇ ਤੂੰ ਐਡਾ ਵੱਡਾ ਬਲੀਦਾਨ ਮੇਰੇ ਲਈ ਦਿੱਤਾ, ਉਹਦੇ ਲਈ ਸੱਚੀ ਮੈਂ ਤੇਰਾ ਕਿਵੇਂ ਸ਼ੁਕਰੀਆ ਅਦਾ ਕਰਾਂ। ਮੈਂ ਤਾਂ ਬਾਰ-ਬਾਰ ਤੈਨੂੰ ਇਹੀ ਗੱਲ ਕਹਿੰਦੀ ਹਾਂ।
ਓਹੋ ਭਾਬੀ, ਮੈਂ ਕੌਣ ਹੁੰਨੀ ਆਂਗੀ ਕਿਸੇ ਵਾਸਤੇ ਕੁਛ ਕਰਨ ਜੋਗੀ? ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਜਿਵੇਂ ਮਰਜ਼ੀ ਆ, ਉਹਦੇ ਮੂਹਰੇ ਤਾਂ ਕਹਿੰਦੇ ਹੁੰਦੇ ਆ ਪੱਤਾ ਵੀ ਨਹੀਂ ਹਿਲਦਾ। ਜੇ ਉਹਦੀ ਮਰਜ਼ੀ ਹੋਊਗੀ ਤਾਂ ਹੱਲੂਗਾ ਤੇ ਨਹੀਂ ਨਹੀਂ ਹਲਦਾ। ਜੇ ਉਹਦੀ ਮਰਜ਼ੀ ਆ ਫੇਰ ਹੀ ਭਾਬੀ ਮੇਰੇ ਕੋਲ ਬੱਚਾ ਹੋਣ ਵਾਲਾ, ਫੇਰ ਹੀ ਮੇਰਾ ਮਨ ਕਿਤੇ ਨਾ ਕਿਤੇ ਮੰਨ ਗਿਆ ਵੀ ਹਾਂ ਮੈਂ ਬੱਚਾ ਤੇਰੇ ਗੋਦ ਪਾ ਦੂੰ, ਫੇਰ ਹੀ ਤੇਰੇ ਬਾਈ ਨੇ ਮੈਨੂੰ ਫੋਨ ਕੀਤਾ, ਕਿਉਂਕਿ ਵਾਹਿਗੁਰੂ ਕਹਿੰਦੇ ਹੁੰਦੇ ਆ, ਆਪ ਤਾਂ ਉਤਰ ਕੇ ਨਹੀਂ ਆਉਂਦਾ, ਕਿਸੇ ਨਾ ਕਿਸੇ ਰਾਹੀਂ ਕਿਸੇ ਦੀ ਭਲਾ ਹੋ ਜੇ ਬਸ।
ਹਾਂ, ਕਿਸੇ ਦੇ ਰਾਹੀਂ ਆਉਂਦਾ। ਹਾਂ ਭੈਣੇ, ਇਹ ਤਾਂ ਗੱਲਾਂ ਤੇਰੀਆਂ ਸਾਰੀਆਂ ਸਹੀ ਆ। ਕੋਈ ਗੱਲ ਨਹੀਂ, ਇੰਨੇ ਨਾਲ ਮੈਨੂੰ ਵੀ ਆਇਆ ਮੈਂ ਇਸ ਘਰੇ ਬਸਦੀ ਹੋ ਜਾਊਂਗੀ, ਨਾਲੇ ਫਿਰ ਮੇਰੇ ਵੀ ਪੇਕੇ ਕਿਤੇ ਨਾ ਕਿਤੇ ਮੈਨੂੰ ਵਿਆਹ ਕੇ ਤੋਰਨਗੇ ਹਨਾ, ਉਹ ਮੈਂ ਨਹੀਂ ਚਾਹੁੰਦੀ ਹੈਗੀ। ਤੇ ਇਹ ਬੰਟੂ ਕਿਸੇ ਹੋਰ ਨੂੰ ਵਿਆਹ ਕੇ ਲਿਆਵੇ, ਉਹ ਵੀ ਮੇਥੋਂ ਜਰਿਆ ਨਹੀਂ ਜਾਣਾ। ਚੱਲ ਭੈਣੇ ਕੋਈ ਗੱਲ ਨਹੀਂ, ਜਿਹੜਾ ਤੇਰਾ ਬੱਚਾ ਤੇ ਮੇਰਾ ਆਪਣੇ ਵਿੱਚ ਕੀ ਫਰਕ ਆ, ਆਪਾਂ ਇੱਕ ਘਰ ਦੇ ਆ, ਆਖਰ ਨੂੰ ਮੈਂ ਨੂੰਹ ਇਸ ਘਰ ਦੀ, ਤੂੰ ਧੀ ਆ, ਖੂਨ ਤਾਂ ਆਪਣਾ ਹੀ ਆ ਨਾ।
ਚੱਲ ਠੀਕ ਆ ਭਾਬੀ, ਅੱਜ ਤੋਂ ਬਾਅਦ ਇਹਦੀ ਮਾਂ ਮੈਂ ਨੀ ਤੂੰ ਆ, ਤੇ ਵਧਾਈਆਂ ਤੈਨੂੰ ਤੇਰੇ ਬੱਚੇ ਦੀਆਂ, ਠੀਕ ਆ।
ਭੈਣੇ ਤੈਨੂੰ ਵੀ ਸਵਾ ਵਧਾਈਆਂ ਜਿਹੜਾ ਤੂੰ ਮੇਰੇ ਲਈ ਇੰਨਾ ਸੋਚਿਆ।